ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵਕਤ ਖੜੇ ਹਾਂ ਇੱਥੋਂ ਆਪਣੇ ਹਰੀਕੇ ਤੋਂ, ਹਰੀਕੇ ਪੱਤਨ ਤੋਂ, ਹਰੀਕੇ ਪੱਤਨ ਤੋਂ ਲਹਿੰਦੇ ਪੰਜਾਬ ਨੂੰ ਦਰਿਆ ਜਾਂਦਾ, ਲਹਿੰਦੇ ਪੰਜਾਬ ਨੂੰ ਪਾਣੀ ਜਾਂਦਾ। ਦੇਖੋ ਇੱਧਰ ਬਹੁਤ ਸੋਹਣਾ ਗੁਰਦੁਆਰਾ ਸਥਿਤ ਹੈ ਜਿਹੜਾ ਤੁਹਾਨੂੰ ਦਿਖਾਉਂਦੇ ਆ, ਤੇ ਇੱਥੋਂ ਲਹਿੰਦੇ ਪੰਜਾਬ ਨੂੰ ਪਾਣੀ ਜਾਂਦਾ। ਤਾਂ ਚਾਚਾ ਸਾਰੇ ਉਹ ਹੋਇਆ ਪਿਆ ਨਾ,
ਇਹ ਵੀ ਨਾ ਭਰਿਆ ਪਿਆ।
ਹਨਾ, ਆਹ ਸਾਰਾ ਉਹ ਹੋਇਆ ਪਿਆ। ਡੂੰਘਾ ਕਿੰਨਾ ਕੁ ਹੋਊਗਾ ਤਾਂ ਵੀ?
ਡੂੰਘਾ ਕੋਈ ਨਹੀਂ, ਮੈਂ ਪਿੱਛੇ ਦੇਖੀ ਨਾ ਜਿਹੜਾ ਪਰਸੋਂ ਦੇਖੇ ਉਹਦਾ ਡੂੰਘਾ ਹੀ ਹੈ।
ਓਡਾ ਡੂੰਘਾ ਹੀ ਹੈ ਸਾਰਾ। ਲਹਿੰਦੇ ਪੰਜਾਬ 'ਚ ਹੀ ਜਾਂਦਾ।
ਨਾ ਨਾ, ਇਹ ਨਹੀਂ ਜਾਂਦਾ।
ਲਹਿੰਦੇ ਪੰਜਾਬ ਪੰਜਾਬ
ਇਹ ਤਾਂ ਬੰਦ ਹੈ। ਉਹ ਉਹ ਬਲੱਡ ਗੇਟ ਬੰਦ ਪਿਆ।
ਤੇ ਜਾਂਦਾ ਤਾਂ ਸੀ ਲਹਿੰਦੇ ਨੂੰ, ਜਾਂਦਾ ਤਾਂ ਇੱਥੇ ਸੀ।
ਹੂੰ ਹੂੰ
ਲੜਾਈ ਦੇ ਕਰਕੇ ਬੰਦ ਕੀਤੇ ਆ। ਮੱਛੀ ਵਾਲੇ ਆਇਆ ਫੜ ਕੇ ਉਹ ਮੱਛੀਆ,
ਅੱਛਾ ਹੈ।
ਮੱਛੀਆ ਮੈਂ ਆਪ ਦੇਖਿਆ ਉਹਨੇ ਨੇ। ਆ ਗਿਆ ਬਈ ਬ੍ਰਿਜ ਆਪਣਾ, ਆਪਣਾ ਦਾ ਕੀ ਹੈ ਦੱਸ। ਉਹ ਦੇਖ ਮੱਛੀਆ ਚਾਚਾ ਦੇਖ ਲੈ, ਤੂੰ ਕਹਿੰਦਾ ਮੱਛੀਆਂ ਨਹੀਂ, ਮੱਛੀਆਂ ਦੇਖ,
ਹੈਲੋ।
ਮੱਛੀਆਂ ਚੈੱਕ ਕਰੋ ਬਈ ਯਾਰ। ਬੇਜ਼ੁਬਾਨਾਂ ਦੀ ਬੇ ਮਤਲਬ ਤੋਂ ਉਹ ਹੋ ਰਹੀ ਆ ਵੀ ਡੈਥ ਹੋ ਰਹੀ ਆ ਉਹਨਾਂ ਦੀ। ਪਾਣੀ ਦਾ ਬਾਹਲਾ ਜ਼ਿਆਦਾ ਸਹਿਣ ਨਹੀਂ ਕਰ ਰਹੇ, ਮਰ ਰਹੇ ਆ। ਦਿਖਾਉਣਾ ਤੁਹਾਨੂੰ ਇੱਧਰ ਵੀ ਦਿਖਾਉਣੇ ਆ। ਉਹ ਬਈ ਆ ਦੇਖ ਵਿਹਲੇ ਮੱਛੀਆਂ ਫੜੀ ਤੇ ਇੱਧਰ ਆਪਣਾ ਗੁਰਦੁਆਰਾ ਸਾਹਿਬ ਆ ਗਿਆ। ਆ ਜਾਂਦਾ ਲਹਿੰਦੇ ਪੰਜਾਬ ਨੂੰ, ਕਹਿੰਦੇ ਆ ਲਹਿੰਦੇ ਪੰਜਾਬ ਨੂੰ ਜਾਂਦਾ ਸੀ ਆ, ਪਤਾ ਨਹੀਂ ਹੁਣ ਕਿੱਧਰ ਜਾਂਦਾ, ਅੱਗੇ ਆ ਕੇ ਬੰਦ ਹੋ ਜਾਂਦਾ। ਬੰਦ ਕਰ ਰੱਖਿਆ ਹੁਣ ਬੈਰੀਕੇਡ, ਜਾਂਦਾ ਨਹੀਂ ਪਾਣੀ। ਨਹੀਂ ਉਹ ਫੁੱਲ ਖੁੱਲੇ ਹੁੰਦੇ ਆ ਬੈਰੀਕੇਡ, ਇਹ ਥੋੜਾ ਥੋੜਾ ਲੀਕ ਹੋ ਰਿਹਾ ਦੇਖੋ, ਤਾਂ ਵੀ ਕਿੰਨਾ ਪਾਣੀ ਲੀਕ ਹੋ ਰਿਹਾ। ਮੈਂ ਉੱਧਰ ਐਡਾ ਸੋਹਣਾ ਗੁਰਦੁਆਰਾ ਸਾਹਮਣੇ ਦੇਖੋ ਤੁਸੀਂ, ਤੇ ਇੱਧਰ ਆਪਣਾ ਦਰਿਆ ਆ ਗਿਆ। ਇੱਦਾਂ ਦੇ ਆਪਣਾ ਯਾਤਰਾ ਤੇ ਨਿਕਲਦੇ ਆ, ਸਾਰੇ ਗੁਰਦੁਆਰੇ ਤੁਹਾਨੂੰ ਟੋਟਲ ਦਿਖਾਵਾਂਗੇ। ਡੱਬਵਾਲੀ ਤੋਂ ਗੋਲਡਨ ਟੈਂਪਲ ਅੰਮ੍ਰਿਤਸਰ ਤੱਕ ਜਿੰਨੇ ਵੀ ਆਉਣਗੇ ਹਰੇਕ ਇਤਿਹਾਸਿਕ ਗੁਰਦੁਆਰੇ ਦੇ ਤੁਹਾਨੂੰ ਦਰ- ਦਰਸ਼ਨ ਕਰਾਵਾਂਗੇ। ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਤੇ ਬਾਕੀ ਹਾਂ ਇੱਦਾਂ ਦੇ ਵਲੋਗ ਆਉਂਦੇ ਹੀ ਰਹਿਣਗੇ ਲਾਈਫ ਟਾਈਮ। ਇਹ ਬੰਦ, ਇਹ ਖੁੱਲੇ ਨਹੀਂ, ਬੰਦ ਹੈ ਚਾਚਾ, ਬੰਦ ਆ, ਬੰਦ ਹੈ, ਬੰਦ ਬੰਦ ਹੈ, ਬੰਦ ਹੈ, ਬੰਦ ਹੈ।
ਕੀ
ਇਹ ਇੰਨੇ ਕੀ ਚੱਲਦੇ ਆ, ਇੰਨੇ ਕੀ ਚੱਲਦੇ ਆ,
ਚੱਲੀ ਜਾਂਦੇ ਆ। ਆ ਨਹਿਰਾਂ ਹੀ ਜਾਂਦੇ ਆਹ ਕੋਲ ਪਰ ਟ੍ਰੇਨ ਬਣਾ ਕੇ।
ਇੰਨੇ ਕੀ ਚੱਲਦੇ ਆ ਭਰਾਵਾ। ਇੱਧਰ ਆਣਾ ਸੀ ਆਪਾਂ ਤਾਂ, ਉੱਧਰ ਦੇਖ ਕੇ ਆਉਣੇ, ਇੱਧਰ ਨੂੰ, ਇੱਧਰ ਵੀ ਆ ਗਏ।
ਉਹ ਤਾਂ ਨਹਿਰ ਹੈ, ਉਹ ਤਾਂ ਕੋਈ ਨਹੀਂ।
ਇੱਧਰ ਹੈਗਾ ਜਾਣ ਨੂੰ।
ਉਹ ਤਾਂ ਉਹੀ ਰੋਡ।
ਆਹ ਇੱਥੋਂ ਵਿਚਾਲੇ ਆ, ਵਿਚਾਲੇ
ਕੀ ਲੈਣਾ ਤੇਰਾ?
ਜਾਇਆ ਆਉਣੇ ਤੇ ਗੇ ਗੇਟ ਜਾਣ ਦੀ ਤਾਂ ਚੱਲ ਗੁਰਦੁਆਰੇ ਚੱਲੀਏ, ਪਹਿਲਾਂ ਐਂ ਜਾ ਕੇ ਆਵਾਂਗੇ, ਪਹਿਲਾਂ ਮੱਥਾ ਟੇਕ ਕੇ ਆਈਏ, ਫਿਰ ਇੱਧਰ ਚੱਲਾਂਗੇ।
ਉਹ ਵੇ ਗੇਟ ਲੱਗਿਆ ਹੈ।
ਪੈਸੇ ਕੱਢ ਲਈਏ, ਖੜ ਜਾ, ਉਹ 'ਚ ਹੀ ਪਿਆ ਹੈਗਾ ਢਾਲੇ ਤੇਰੇ ਕੋਲ?
ਉਹਦੇ ਚ ਪਏ ਆ।
ਚੱਕ ਕੱਢ ਲਿਆ ਫਿਰ ਆਇਆ। ਉਹ ਦੇਖੋ, ਉਹ ਦੇਖੋ ਮੱਛੀਆਂ ਫੜੀ ਜਾਂਦੇ ਚਾਚਾ, ਉਹਨਾਂ ਨੂੰ ਜਮੇ ਨਹੀਂ ਡਰ ਲੱਗਦਾ ਯਾਰ, ਮੈਨੂੰ ਇੱਥੇ ਖੜੇ ਲੱਗੀ ਜਾਂਦਾ। ਉਹ ਦੇਖੋ ਸਾਹਮਣੇ, ਉਹ ਦੇਖ ਕਿੱਡੀਆਂ ਕਿੱਡੀਆਂ ਮੱਛੀਆਂ ਕੱਢੀ ਜਾਂਦੇ, ਦੇਖ ਚਾਚਾ, ਉਹਨਾਂ ਨੂੰ ਜਮੇ ਨਹੀਂ ਡਰ ਲੱਗਦਾ।
ਹੈਂ?
ਮੱਛੀ ਮੱਛੀਆਂ ਦੇ ਆਪ, ਮੈਂ ਇੱਥੇ ਕਿਹੜਾ ਡਰੀ ਜਾਂਦਾ, ਮੈਨੂੰ ਵੀ ਡਰ ਲੱਗੀ।
ਕੌਣ ਕਹੇ
ਤੂੰ ਕਹਿੰਦਾ ਮੱਛੀ ਨਹੀਂ, ਮੱਛੀ ਮੱਛੀ ਇੱਥੇ।
ਤੂੰ ਦਰਿਆ 'ਚ ਮੱਛੀ ਹੋਣੀ, ਹੋਰ ਕੀ ਹੋਊ, ਇੱਧਰ ਪਿੱਛੇ ਨਿਕਲੇ ਆ ਕਿੰਨੀਆਂ ਪਈਆਂ ਤੇ ਮੈਂ ਫੜ ਜਾਂਦੇ। ਆਵੇ ਇਹ ਚੱਕ ਲਈ ਜਿਹੜਾ ਬੰਦਾ ਗਿਆ ਮੈਂ ਸੱਚੀ ਇਹਦਾ ਖਿਆਲ ਰੱਖੀ।
ਡਿੱਗ ਗਿਆ, ਕੋਈ ਚੱਕਰ ਨਹੀਂ।
ਹੈਂ, ਕਿ ਡਿੱਗ ਪਏ ਹੁੰਦੇ।
ਨਹੀਂ ਨਹੀਂ, ਜੇ ਚਾਂ ਚੱਕ ਡਿੱਗ ਗਿਆ ਪੁਰਾਣਾ ਮਾਲ ਹੁਣ ਜੇ ਡਿੱਗ ਵੀ ਖਤਮ ਹੈ। ਡੈਥ ਵੀਹ ਪੱਚੀ ਵਾਰ ਤਾਂ ਰੀਸੈਟ ਕਰਤਾ ਇਹਨੂੰ।
ਚੱਲੀਏ।
ਪੈਸੇ ਕੱਢ ਲੈ, ਖੜ ਜਾ, ਪੈਸੇ ਤਾਂ ਕੱਢ ਲੈ।
ਹੈਂ, ਆ ਜਾ।
ਚੱਲ ਐ ਤੇ ਪਿਆ, ਪੈਸੇ ਕੱਢ ਲਿਆ, ਉਤਲੀ ਜਿੱਪ ਚ ਪਿਆ ਉਹ, ਉਹ ਚ ਪਿਆ ਢਾਲੇ, ਐ ਚ ਹੀ ਕੱਢ ਲੈ। ਚੱਲ ਨਾ ਸੋਹਣਾ ਗੁਰਦੁਆਰਾ ਬਣਿਆ। ਏਦਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਸ਼ੁਰੂ ਤੋਂ ਲੈ ਕੇ ਯਾਤਰਾ ਦੇ ਵਿੱਚ ਐਂਡ ਤੱਕ। ਫੋਲੋ ਕਰ ਲਿਓ, ਮੈਂ ਪਹਿਲਾਂ ਵੀ ਕਹਿੰਦੇ ਹੁਣ ਵੀ ਕਹਿ ਰਿਹਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਫੋਲੋ ਕਰਨਾ ਕੁਛ ਨਹੀਂ ਬਣਦਾ ਇਕੱਲਾ।